ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ, ਅਲਗੋ ਕੋਠੀ। ਤੁਸੀਂ ਜਿਹੜੀ ਖਾਸ ਵਿਜ਼ਿਟ ਕਰਨੀ ਹੈਗੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਤੋਂ ਖੇਮਕਰਨ ਰੋਡ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ ਅਲਗੋ ਕੋਠੀ, ਠੀਕ ਹੈ ਜੀ। ਤੇ ਖਾਸ ਤੌਰ ਤੇ ਜਿਹੜਾ ਦੋਸਤੋ ਵੀਰ ਉਹਨਾਂ ਦਾ ਪਸ਼ੂ ਵਪਾਰ ਦਾ ਕੰਮ ਆ, ਠੀਕ ਹੈ। ਠੀਕ ਹੈ, ਸੁਖਬੀਰ ਵੀਰ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਪਸ਼ੂ ਆ ਨੋਰਮਲ ਤੁਸੀਂ ਕਾਫੀ ਲੰਬੇ ਸਮੇਂ ਤੋਂ ਇਸ ਘਰੋਂ ਦੇਖਦੇ ਰਹਿੰਦੇ ਹੋ, ਠੀਕ ਹੈ ਜੀ। ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਨੋਰਮਲ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ, ਸਮੇਂ ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਖਾਸ ਤੌਰ ਤੇ ਦੋਸਤੋ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ, ਸੂਈ ਸਵਾਈ ਆ, ਠੀਕ ਆ ਜੀ। ਤੇ ਕਿੰਨਵਾਂ ਸੂਆ ਸੂਈ ਆ, ਕੀ ਰੇਟ ਭਾਅ ਪੜਤਾ ਕੀ ਰਵੇਗਾ, ਕੀ ਇਨਫੋਰਮੇਸ਼ਨ ਹੈ ਇਸ ਝੋਟੀ ਦੀ, ਠੀਕ ਆ। ਪੂਰੀ ਜਿਹੜੀ ਗੱਲਬਾਤ ਆਪਾਂ ਵੀਰ ਸੁਖਬੀਰ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਸ਼ੇਅਰ ਕਰਾਂਗੇ। ਅੱਜ 28 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਕੱਲ 29 ਮਾਰਚ ਨੂੰ ਮਾਰਨਿੰਗ ਟਾਈਮ ਸਵੇਰ 6 ਵਜੇ ਜਿਹੜੀ ਆਪਾਂ ਇਹ ਵੀਡੀਓ ਅਪਲੋਡ ਕਰਾਂਗੇ। ਤਾਂ ਤੁਸੀਂ ਜਿਹੜਾ ਦੋਸਤੋ ਜੇਕਰ ਪਸੰਦ ਆਉਂਦੀ ਹੈ ਝੋਟੀ ਤੁਹਾਨੂੰ, ਤਸੱਲੀ ਲਈ ਤੁਸੀਂ ਬਿਲਕੁਲ ਬੌਲੇ ਤੇ ਆ, ਤਸੱਲੀ ਦੇ ਲਈ ਘਰੀ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤਸੱਲੀ ਕਿੰਨੀ ਕੁ ਹੈਗੀ ਇਸ ਝੋਟੀ ਦੀ, ਵੀਰ ਦੇ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਆਪਾਂ ਲੈ ਲੈਂਦੇ ਹਾਂ, ਠੀਕ ਹੈ ਜੀ। ਆਓ ਚੱਲਦੇ ਹਾਂ, ਕਰਦੇ ਹਾਂ ਗੱਲਬਾਤ ਸਾਂਝੀ ਵੀ ਕੀ ਇਨਫੋਰਮੇਸ਼ਨ ਹੈਗੀ ਆ ਇਸ ਝੋਟੀ ਦੀ। ਸਭ ਤੋਂ ਪਹਿਲਾਂ ਵੀਰੇ ਸੁਖਬੀਰ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਬਸ ਚੰਗੇ, ਠੀਕ ਠਾਕ ਵੀਰ।
ਹਾਂ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਠੀਕ ਹੈ ਜੀ। ਅੱਜ ਇੱਕ ਝੋਟੀ ਵਿਕਾਊ ਹੈ ਜੀ?
ਹਾਂਜੀ ਵੀਰ ਜੀ, ਪਸ਼ੂ ਤਾਂ ਹੋਰ ਵਿਕਾਊ ਹੈਗੇ, ਵਿਕ ਗਏ, ਪਰ ਹੁਣ ਇੱਕ ਹੀ ਆ ਇਸ ਟਾਈਮ।
ਠੀਕ ਆ ਜੀ।
ਹਾਂਜੀ।
ਠੀਕ ਆ। ਤੇ ਸੁਖਬੀਰ ਵੀਰੇ, ਕੀ ਇਨਫੋਰਮੇਸ਼ਨ ਆ ਝੋਟੀ ਦੀ, ਕਿੰਨਵਾਂ ਸੂਆ ਸੂਈ ਆ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ, ਇਹ ਪਹਿਲਾਂ ਦੱਸ ਦਿਓ ਵੀਰ।
ਇਹ ਵੀਰ ਦੂਜਾ ਸੂਆ ਸੂਈ ਆ ਤੇ ਦੋ ਹੀ ਦਿਨ ਹੋ ਗਏ ਅੱਜ ਸੂਈ ਨੂੰ, ਅੱਜ ਦੂਜਾ ਦਿਨ ਆ, ਕੱਲ੍ਹ ਦੀ ਸੂਈ ਆ।
ਹਾਂਜੀ। ਠੀਕ ਆ ਜੀ।
ਹਾਂਜੀ।
ਠੀਕ, ਕੱਲ੍ਹ ਦੀ ਸੂਈ ਆ ਦੋਸਤੋ, ਠੀਕ ਆ। ਤੇ ਦੂਜਾ ਸੂਆ ਹੈਗਾ ਵੀਰਾਂ ਦਾ ਵੀ ਤੇ ਦੂਜਾ ਹੀ ਦਿਨ ਹੈ ਅੱਜ, ਠੀਕ ਆ। ਕੱਲ੍ਹ ਦੀ ਸੂਈ ਹੈ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਬਾਕੀ ਇੱਕ ਵਾਰੀ ਫੇਸ ਕੁਆਲਿਟੀ ਮੈਂ ਤੁਹਾਨੂੰ ਦਿਖਾ ਦਿੰਦਾ, ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਸੀਲ ਸਾਊ ਪੂਰੀ ਹੈਗੀ ਆ, ਦੇਖੋ ਸਿੰਗਾਂ ਸੁੰਗਾਂ ਦੀ ਬਣਤਰ, ਬਿਲਕੁਲ ਛੋਟਾ ਜਿਹਾ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ, ਠੀਕ ਆ। ਤੇ ਕੁੰਡਾ ਬਿਲਕੁਲ ਐਨ ਖੁੱਤੀ ਦੇ ਵਿੱਚ ਆਪਾਂ ਕਵਾਂਗੇ ਵੀ ਸਿੰਗ ਲੱਗਾ। ਤੇ ਆ ਇੱਧਰ ਆਪਾਂ ਆਉਣੇ ਹਵਾਨੇ ਵਾਲੇ ਪਾਸੇ। ਬੌਲੇ ਦੇ ਵਿੱਚ ਵੀਰ ਕਿੰਨੀ ਕੁ ਚੁਆਈ ਫਿਰ ਕੀਤੀ ਆ?
ਵੀਰ ਇਸ ਟਾਈਮ ਜਿਹੜਾ ਮਿਲ ਲੈਣਾ 9 ਲੀਟਰ ਬੋਲਾ ਤਿਆਰ ਆ।
ਠੀਕ ਹੈ ਜੀ।
ਹਾਂਜੀ।
9 ਲੀਟਰ ਜਿਹੜਾ ਬਿਲਕੁਲ ਬੌਲਾ ਰੈਡੀ ਹੈਗਾ, ਠੀਕ ਹੈ ਜੀ, ਅੱਜ ਦੂਜੇ ਦਿਨ ਦੇ ਵਿੱਚ। ਤੇ ਆਹ ਵੇਖੋ ਪਿੱਠ ਪੁੱਠਾ, ਠੀਕ ਆ। ਚੌੜਾਈ ਜਿਹੜੀ ਪਿੱਠ ਪੁੱਠੇ ਦੀ ਬਹੁਤ ਵਧੀਆ, ਹੈਵੀ ਬਾਡੀ weight ਆ, ਭਾਰੀ ਸਰੀਰਕ ਬਣਤਰ ਹੈਗੀ ਆ ਝੋਟੀ ਦੀ। ਕਿਸੇ ਵੀ ਪਾਸਿਓਂ ਜਿਹੜੀ ਆ ਦੋਸਤੋ ਖੁੰਝੀ ਨਹੀਂ ਹੈਗੀ ਗੀ। ਮੇਲ ਕਾਫ ਆ, ਠੀਕ ਆ ਜੀ। ਨੀਚੇ ਜਿਹੜਾ ਬੱਚਾ ਕੱਟਾ ਹੈਗਾ, ਮੇਲ ਕਾਫ ਆ। ਤੇ ਬਾਕੀ ਵੀਰ ਸੁਖਬੀਰ, ਚੁਆਈ ਚੁਈ ਵੀਰ ਕਿੱਦਾਂ ਦੀ ਆ?
ਚਵਾਈ ਵੀਰ ਜੀ ਦੀ ਇੱਕ ਨੰਬਰ ਆ ਝੋਟੀ ਦੀ।
ਠੀਕ ਹੈ, ਐਨ ਪੋਲੀ ਆ?
ਹਾਂਜੀ, ਇੱਕ ਨੰਬਰ ਪੋਲੀ ਆ ਵੀਰ ਜੀ।
ਕਈ ਵਾਰ ਭੈਣ ਭਰਾਵਾਂ ਦਾ ਇਹ ਹੁੰਦੀ ਨਾ ਵੀ ਆਸ ਕਰਦੇ ਆ ਵੀ ਚੁਆਈ ਚੰਗੀ ਸੋਹਣੀ ਪੋਲੀ ਹੋਵੇ।
ਨਾ ਨਾ ਵੀਰ ਜੀ, ਬਹੁਤ ਚੰਗੀ ਚਵਾਈ ਆ ਵੀਰ, ਆਪਣੀ ਗਰੰਟੀ ਹੋ ਚਵਾਈ ਦੀ ਹਰ ਪਾਸਿਓਂ।
ਠੀਕ ਆ। ਤੇ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਹਾਂਜੀ। ਨਾ ਵੀਰ ਜੀ, ਆਪਾਂ ਚਵਾਈ ਕਰਾ ਕੇ ਵਿਖਾ ਦੇਣੀ ਵੀਡੀਓ 'ਚ।
ਆ ਜ਼ਰੂਰ ਕਰਕੇ ਦਿਖਾਵਾਂਗੇ ਵੀਰ।
ਹਾਂਜੀ, ਧਾਰਾ ਮਾਰ ਕੇ ਵਿਖਾਵਾਂਗੇ ਵੀਰ ਜੀ।
ਤੇ ਸੁਖਬੀਰ ਵੀਰ ਇਹਨੂੰ ਖੋਲ੍ਹੀਏ, ਤੋੜ ਕੇ ਦਿਖਾਈਏ ਇੱਕ ਵਾਰੀ, ਠੀਕ ਆ।
ਤੇ ਚੁਆਈ ਜਿਹੜੀ ਆ ਦੋਸਤੋ ਤੁਹਾਨੂੰ ਆਪਾਂ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾ ਦਾਂਗੇ, ਠੀਕ ਆ ਜੀ। ਤੇ ਪੂਰੀ ਘੱਟੋ ਘੱਟ ਵੀ ਜਿੰਨਾ ਵੀ ਦੁੱਧ ਕੱਢਣਾ ਹੋਇਆ ਉਹਨਾਂ ਕੱਢ ਕੇ ਤਸੱਲੀ ਕਰਵਾ ਦਾਂਗੇ ਆਪਦੇ ਵੱਲੋਂ। ਉਸ ਤੋਂ ਬਾਅਦ ਬੌਲੇ ਦੇ ਵਿੱਚ ਪੂਰੀ ਚੁਆਈ ਕਰਨੀ ਆ, ਸੌਦਾ ਕਰਕੇ ਸਾਈ ਬਿਆਨਾ ਕਰਕੇ ਤੁਸੀਂ ਆਪ ਘਰੇ ਵਿਜ਼ਿਟ ਕਰ ਲਿਓ ਤਸੱਲੀ ਦੇ ਨਾਲ ਚੁਆਈ ਕਰਨ ਤੋਂ ਬਾਅਦ, ਠੀਕ ਆ ਜੀ। ਆਪਣੀ ਇਹ ਜਿਹੜੀ ਝੋਟੀ ਆ ਤੁਸੀਂ ਖਰੀਦ ਸਕਦੇ ਹੋ। ਆਹ ਦੇਖੋ, ਠੀਕ ਆ ਜੀ। ਝੋਟੀ ਜਿਹੜੀ ਆ ਦੋਸਤੋ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਆਪਾਂ ਵੀ ਜੋ ਤੁਹਾਨੂੰ ਕਹਿ ਦਾਂਗੇ ਉਹ ਚੀਜ਼ ਨਿਕਲੂਗੀ।
ਬੜੀ ਠੰਡੇ ਧੀਰੀ ਸ਼ਾਂਤ ਸੁਭਾਅ ਦੀ ਝੋਟੀ ਆ ਵੀਰ ਜੀ,
ਠੀਕ ਆ।
ਕੋਈ ਕਮੀ ਨਹੀਂ ਹੈਗੀ। ਫੇਸ ਤਾਂ ਵਿਖਾਓ ਇੱਕ ਝੋਟੀ।
ਆਹ ਦੇਖੋ ਜੀ, ਠੀਕ ਆ। ਛੋਟਾ ਜਿਹਾ ਸਿੰਗ ਆ, ਫੇਸ ਕੁਆਲਿਟੀ ਚੰਗੀ ਆ, ਬਾਕੀ ਹਵਾਨੇ ਥਣਾਂ ਦੀ ਬਹੁਤ ਜ਼ਿਆਦਾ ਸਾਫ਼ ਹੈਗੀ ਆ। ਵੇਖੋ, ਆਹ ਦੇਖੋ ਜੀ, ਆਹ ਬੈਕ ਸਾਈਡ ਤੋਂ ਵੇਖੋ, ਠੀਕ ਹੈ ਜੀ। ਅਗਲੇ ਥਣ ਮਗਰਲੇ ਥਣ ਬਿਲਕੁਲ ਮੁੱਠੀ ਵਾਲਾ ਥਣ ਲੱਗਾ ਤੇ ਚਵਾਈ ਬਿਲਕੁਲ ਬੈਸਟ ਲੱਗੀ ਆ। ਤਸੱਲੀ ਲਈ ਤੁਸੀਂ ਘਰੇ ਆਪ ਵੀ ਖੁਦ ਆਣ ਕੇ ਚਵਾਈ ਕਰ ਲੈਣੀ ਆ, ਆਪਾਂ ਵੀ ਤੁਹਾਨੂੰ ਜਿਹੜੀ ਚਵਾਈ ਇਹਦੀ ਆ ਵੀਡੀਓ ਦੇ ਵਿੱਚ ਕਰਕੇ ਦਿਖਾ ਦਾਂਗੇ। ਸੁਖਬੀਰ ਵੀਰੇ, ਆਹ ਕੀ ਡਿਮਾਂਡ ਵੀਰੇ, ਕਿੰਨੇ ਕੁ ਦੀ ਲੈ ਦੇ ਕਰਨੀ ਆ?
ਵੀਰ ਆਪਾਂ ਜਾਇਜ਼ ਹੀ ਮੁੱਲ ਕਰਨਾ, ਆਪਾਂ ਜ਼ਿਆਦਾ ਮੁੱਲ ਨਹੀਂ ਕਰਨਾ। ਲੋਕ ਤਾਂ 1 ਲੱਖ 5 5 10 10 ਹਜ਼ਾਰ ਰੁਪਇਆ ਮੰਗਦੇ ਆ ਇਹੋ ਜਿਹੀਆਂ ਝੋਟੀਆਂ ਦਾ, ਪਰ ਆਪਣਾ ਜਾਇਜ਼ ਹੀ ਮੁੱਲ 92,000 ਦੀ ਦੇ ਦਿਆਂਗੇ ਝੋਟੀ।
ਬਿਲਕੁਲ 92,000 ਦੀ।
ਹਾਂਜੀ
ਠੀਕ ਆ ਜੀ। ਕੋਈ ਵਿੱਚੋਂ ਬਾਕੀ ਵੀਰ ਵੀ ਕਹਿ ਦਿੰਦੇ ਹੁੰਦੇ ਆ ਵੀ ਯਾਰ ਤੂੰ ਥੋੜ੍ਹਾ ਜਿਹਾ ਵਿੱਚੋਂ ਵੀਰਾਂ ਨੂੰ ਕਿਹਾ ਕਰ ਵੀ ਥੋੜ੍ਹਾ ਘੱਟ ਰੇਟ ਕਰਨ, ਪਰ ਇਹ ਆ ਵੀ ਚਲੋ ਭਾਅ ਪੜਤਾ ਅੱਜ ਦਾ ਬਾਜ਼ਾਰ ਵੇਖੀਏ ਹੈ ਨਾ।
ਹਾਂਜੀ ਵੀਰ, ਚੀਜ਼ ਚੰਗੀ ਆ, ਚੀਜ਼ ਬੜੀ ਚੰਗੀ ਆ।
ਹਾਂਜੀ,
ਚੰਗੀ ਚੀਜ਼ ਦਾ ਚੰਗਾ ਮੁੱਲ ਆ, ਮਾੜੀ ਦਾ ਮਾੜਾ ਵੀ ਹੈਗਾ।
ਮਾੜਾ ਹੁਣ 50,000 ਦੀ ਮੱਝ ਝੋਟੀ ਵੀ ਮਿਲ ਜਾਣੀ ਹੈ, ਦੁੱਧ ਉਹਨੇ ਵੀ ਦੇ ਦੇਣਾ।
ਹਾਂਜੀ, ਵੇਖੋ 50,000 ਦੀਆਂ ਤਾਂ ਅੱਜ ਕੱਲ੍ਹ ਉੱਚੇ ਬੱਚੇ ਵਾਲੀਆਂ ਮਿਲਦੀਆਂ, ਤਿੰਨਾਂ ਤਿੰਨਾਂ ਚੌਂ ਚੌਂ ਮਹੀਨਿਆਂ ਦੀਆਂ ਸੂਈਆਂ, ਛੋਟੀਆਂ ਨਹੀਂ ਮਿਲਦੀਆਂ।
ਬਿਲਕੁਲ ਝੋਟੀਆਂ ਨਹੀਂ ਹੋਣਗੀਆਂ ਪਹਿਲੇ ਦੂਜੇ ਸੂਬੇ ਨਹੀਂ, ਚਲੋ ਜਿਹਨਾਂ ਨੂੰ ਆਪਾਂ ਵੱਡੇ ਪੰਜਵੇਂ ਛੇਵੇਂ ਸੱਤਵੇਂ ਸੂਬੇ ਦੀ ਗੱਲ ਕਰੀਏ, ਪਰ ਇਹ ਇੱਕ ਨਵੀਂ ਝੋਟੀ ਆ, ਕੋਈ ਵੀਰ ਅੱਗੇ ਲੈ ਕੇ ਜਾਊਗਾ ਕੋਈ 2-4 ਸੂਬੇ ਪੀਊਗਾ, ਠੀਕ ਆ।
ਹਾਂਜੀ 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 ਬਿਲਕੁਲ ਨਵੀਂ ਝੋਟੀ ਆ ਬਿਲਕੁਲ। ਹਾਂਜੀ, ਚੰਗਾ ਦੁੱਧ ਕੱਢੂਗੀ ਝੋਟੀ, ਬੋਲੇ 'ਚ 9 ਕਿਲੋ ਸਟਾਰਟ ਆ ਝੋਟੀ।
ਠੀਕ ਆ ਜੀ।
ਹਾਂਜੀ, ਲੇਵੇ ਦਾ ਹੀ ਤੁਸੀਂ ਵੀਰ ਜੀ ਲਾ ਲਓ ਹਿਸਾਬ ਕਿੰਨਾ ਦੁੱਧ ਕੱਢੂ।
ਬਾਕੀ ਆਹ ਆਰਡਰ ਕੁਆਲਿਟੀ ਵੇਖ ਲਓ ਦੋਸਤੋ, ਮਿਸ ਨਾ ਕਰਿਓ, ਆਰਡਰ ਕੁਆਲਿਟੀ ਵੇਖ ਲਓ, ਚੰਗਾ ਸੋਹਣਾ ਹਵਾਨਾ ਹੈਗਾ, ਲੇਵਾ ਬਹੁਤ ਖੂਬਸੂਰਤ ਆ, ਐਨ ਦੇਖ ਲਓ ਜੀ, ਠੀਕ ਆ। ਪੰਡਾਂ ਪਾਈਆਂ ਨੇ ਕਰਮਾਂ ਵਾਲੀ ਨੇ। ਬਾਕੀ ਆਪਾਂ ਚਵਾਈ ਜਿਹੜੀ ਆ ਵੀਰ ਦੇ ਕਹਿੰਦੇ ਆ ਵੀ ਇੱਕ ਵਾਰੀ ਚਵਾਈ ਜਿਹੜੀ ਆਪਾਂ ਕਰਕੇ ਦਿਖਾ ਦਈਏ। ਜਿਹੜੀ ਦੋਸਤੋ ਤੁਹਾਨੂੰ ਜਿਹੜੀ ਚਵਾਈ ਹੈਗੀ ਆ ਇੱਕ ਟਾਈਮ ਜਿਹੜੀ ਹੁਣ ਜਿੰਨੇ ਵੀ ਟਾਈਮ 'ਤੇ ਆਪਾਂ ਖੜ੍ਹੇ ਹੈਗੇ ਆ, ਠੀਕ ਆ। ਤੇ ਵੈਸੇ ਬਿਲਕੁਲ 3:30 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ, ਸ਼ਾਮ ਦਾ। ਤੇ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾ ਦੇਣੀ ਆ, ਤਾਂ ਜੋ ਕਿਸੇ ਵੀਰ ਨੇ ਹੋ ਸਕਦਾ ਵੀ ਔਨਲਾਈਨ ਸੌਦਾ ਵੀ ਕਰਨਾ ਹੋਵੇ ਤਾਂ ਤੁਸੀਂ ਜਿਹੜਾ ਦੋਸਤੋ ਉਹ ਵੀ ਕਰ ਸਕਦੇ ਹੋ। ਪਰ ਜਿਹੜੀ ਪ੍ਰੈਫਰੈਂਸ ਹੈਗੀ ਆ, ਪਹਿਲ ਆ ਜਿਹੜੀ ਦੋਸਤੋ, ਉਹ ਘਰੇ ਵਿਜ਼ਿਟ ਕਰਕੇ ਆਪ ਵੀ ਜਿਹੜੀ ਤਸੱਲੀ ਕਰ ਲਿਆ ਕਰੋ, ਕਿਉਂਕਿ ਲੱਖਾਂ ਰੁਪਈਏ ਦਾ ਮਾਲ ਆ, ਠੀਕ ਆ ਜੀ। ਲੱਖਾਂ ਰੁਪਈਆ ਜਿਹੜਾ ਤੁਸੀਂ ਲਾਉਣਾ ਹੈਗਾ ਪਸ਼ੂ 'ਤੇ, ਤੇ ਤਸੱਲੀ ਜਿਹੜੀ ਆਪ ਵੀ ਕਰ ਲਿਓ। ਮੇਰਾ ਫਰਜ਼ ਜਿੰਨਾ ਬਣਦਾ ਵੀ ਇੱਕ ਟਾਈਮ ਆਏ ਆ ਤੇ ਵੀਰਾਂ ਦਾ ਵੀ ਇੱਕ ਵਾਰੀ ਆਪਾਂ ਤਸੱਲੀ ਕਰਾ ਦਿੰਦੇ ਹਾਂ, ਕਿਉਂਕਿ ਜਿਹੜੀ ਚੰਗੀ ਹੈ ਚੀਜ਼ ਦੋਸਤੋ ਨੂੰ ਚੰਗੀ ਕਿਹਾ ਜਾਂਦਾ। ਤੇ ਬੱਚਾ ਬਿਲਕੁਲ ਜਿਹੜਾ ਥੱਲੇ ਛੱਡਿਆ ਹੋਇਆ, ਠੀਕ ਆ।
ਆਹ ਦੇਖੋ ਜੀ, ਠੀਕ ਆ ਜੀ, ਪਸਮਾ ਤੋਂ ਬਾਅਦ ਇਹੋ ਜਿਹਾ ਥਣ ਜਿਹੜਾ ਦੋਸਤੋ ਝੋਟੀ ਦਾ, ਠੀਕ ਆ। ਕਰੋ ਚੈੱਕ। ਹਾਂਜੀ।
ਠੀਕ ਹੈ ਵੀਰ।
ਠੀਕ ਆ ਜੀ, ਠੀਕ ਆ। ਚੁਬਾ ਜਿਹੜਾ ਦੋਸਤੋ ਤੁਸੀਂ ਦੇਖ ਲਿਆ, ਠੀਕ ਆ, ਤੇ ਤਸੱਲੀ ਤੁਸੀਂ ਆਪ ਕਰ ਸਕਦੇ ਹੋ ਵਿਜ਼ਿਟ ਕਰਕੇ। ਸੁਖਬੀਰ ਵੀਰੇ, ਇੱਕ ਵਾਰੀ ਜਿਹੜੇ ਸੰਪਰਕ ਨੰਬਰ ਆਪਣੇ ਫੇਰ ਕਨਫਰਮ ਕਰਾ ਦਿਓ ਜੀ।
ਨੰਬਰ ਹੈ ਵੀਰ ਜੀ ਮੇਰਾ 84376 34902, 84376 34902।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਸੁਖਬੀਰ। ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਅਲਗੋਂ ਕਰਨੀ ਹੈਗੀ, ਅਲਗੋਂ ਕੋਠੀ ਕਰਨੀ ਹੈਗੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।